ਪਹਿਲੀ ਵਾਰ ਜ਼ਿੰਦਗੀ ਸੁਣਨ ਚ ਆਏ ਵੀ ਦੂਸਰੀ ਦੀਵਾਲੀ ਆਈ ਹੈ ਪ੍ਰਭੂ ਰਾਮ ਜੀ ਦੇ ਕਰਕੇ। ਹਰ ਘਰ ਦੇ ਵਿੱਚ ਸਜਾਵਟ ਹੋਊਗੀ। ਹਰ ਬੰਦਾ ਜੈਸੇ ਦੀਵਾਲੀ ਨੂੰ ਲੈ ਕੇ ਜਾਂਦਾ ਫੁੱਲ, ਉਸ ਤੋਂ ਵੱਧ ਲੈ ਕੇ ਜਾਊਗੇ ਐਰਤੀ ਫੁੱਲ। ਬਹੁਤ ਮਾਨਤਾ ਕਰ ਰਹੇ ਫੁੱਲਾਂ ਦੀ ਵੀ ਲੋਕੀ ਹਰ ਪਾਸੇ, ਅੰਬਾਲੇ ਤੋਂ, ਬਠਿੰਡੇ ਤੋਂ, ਜਲੰਧਰ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਤੋਂ, ਹਰ ਸ਼ਹਿਰ ਦੇ ਵਿੱਚੋਂ ਫੋਨ ਆ ਰਹੇ ਆ, ਸਾਨੂੰ ਫੁੱਲ ਦਿਓ ਤਾਜ਼ੇ ਮੰਗਾ ਕੇ। ਆ ਦੇਖੋ, ਹੁਣ ਸਾਡੇ ਕੋਲ ਗੁਲਾਬ ਦੀਆਂ ਪੇਟੀਆਂ ਬਾਹਰੋਂ ਮੰਗਾਈਆਂ ਹੋਈਆਂ ਮੈਂ। ਉਹ ਗੇਂਦਾ ਦੇਖੋ ਕਿੰਨਾ ਮੰਗਾ ਗਿਆ, ਕਲਕੱਤੇ ਤੋਂ ਮੰਗਾਇਆ ਹੋਇਆ। ਆ ਜੈਪੁਰ ਤੋਂ ਗੇਂਦਾ ਮੰਗਾਇਆ ਵਾ, ਅਜਮੇਰ ਤੋਂ ਵਾਈਟ ਮੰਗਾਇਆ, ਗੁਲਾਬ ਆਪਣੇ ਖੇਤਾਂ ਦਾ। ਗਿਫਟ ਦੇਣਾ, ਅਗਰ ਪ੍ਰਭੂ ਨੇ ਦਿੱਤਾ ਤਾਂ ਅਸੀਂ ਵੀ ਗਿਫਟ ਦੇਣਾ ਫੁੱਲਾਂ ਦਾ ਤੇ ਸਾਰਿਆਂ ਨੂੰ। ਹਰ ਘਰ ਦੇ ਵਿੱਚ ਫੁੱਲ ਹੀ ਫੁੱਲ ਕਰਦੇ ਨੇ, ਹਰ ਮੰਦਿਰ 'ਚ ਫੁੱਲ ਹੀ ਫੁੱਲ ਕਰਦੇ ਨੇ।
ਰੇਟ ਕੁਝ ਵਧਾਏ ਗਏ ਨੇ ਕਿ ਫੁੱਲ ਜਿਹੜੇ ਮਾਰਕੀਟ 'ਚ ਉਸੇ ਰੇਟ 'ਤੇ ਮਿਲਦੇ ਨੇ ਉਸੇ?
ਜੋ ਰੇਟ ਆ ਰਿਹਾ, ਉਸ ਤੋਂ ਰੇਟ ਘੱਟ ਹੀ ਦੇਵਾਂਗੇ ਅਰਤੀ ਲੋਕਾਂ ਨੂੰ।
ਇਹ ਸੇਵਾ ਤੁਸੀਂ ਨਾਲ ਲਗਾ
ਸੇਵਾ ਲਾਣੀ ਆ ਜੀ, ਹਾਂਜੀ। ਨਾ ਤਾਂ ਜਿਹਨਾਂ ਨੇ ਬੋਲਿਆ ਵੀ ਸਾਰੇ ਮਿਲ ਕੇ, ਮਾਰਕੀਟ ਵਾਲੇ ਮਿਲ ਕੇ ਸੇਵਾ ਕਰੋ ਇੱਕ ਤਰ੍ਹਾਂ ਦੀ। ਵੱਧ ਰੇਟ ਕੋਈ ਫੁੱਲਾਂ ਦਾ ਨਹੀਂ ਲੈਣਾ ਆਪਾਂ। ਜੋ ਰੇਟ ਲੱਗ ਕੇ ਆ, ਉਸ ਤੋਂ ਘੱਟ ਹੀ ਰੇਟ ਦੇਣਾ ਵਾ ਲੋਕਾਂ ਨੂੰ।
ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ jagbani ਟੀਵੀ। 22 ਜਨਵਰੀ ਦਿਨ ਖਾਸ ਹੋਣ ਜਾ ਰਿਹਾ ਵਾ। ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਵਿੱਚ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ। ਸੋ ਦੇਸ਼ ਦੇ ਵਿੱਚ ਦੂਸਰੀ ਦੀਵਾਲੀ ਵਰਗਾ ਮਾਹੌਲ ਬਣਿਆ ਹੋਇਆ ਵਾ। ਲੁਧਿਆਣਾ ਦੀ ਹੋਲਸੇਲ ਫੁੱਲਾਂ ਵਾਲੀ ਮਾਰਕੀਟ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਵੱਡੀ ਤਾਦਾਦ ਦੇ ਵਿੱਚ ਫੁੱਲਾਂ ਦੇ ਆਰਡਰ ਜਿਹੜੇ ਨੇ ਉਹ ਮਿਲ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਖਾਸ ਕਰ ਜਿਹੜੇ ਨੇ ਹਾਰ ਤਿਆਰ ਕੀਤੇ ਜਾ ਰਹੇ ਨੇ, ਗੁਲਦਸਤੇ ਤਿਆਰ ਕੀਤੇ ਜਾ ਰਹੇ ਨੇ। ਵੱਖ-ਵੱਖ ਰਾਜਾਂ ਤੋਂ ਫੁੱਲ ਜਿਹੜੇ ਨੇ ਪੰਜਾਬ ਦੇ ਵਿੱਚ ਪਹੁੰਚੇ ਨੇ। ਸੋ ਪੂਰੀ ਗੱਲਬਾਤ ਕਰਾਂਗੇ, ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ। ਖਾਸ ਜਿਹੜੀਆਂ ਫੁੱਲਾਂ ਦੇ ਹਾਰ ਆ, ਉਹ ਮਾਲਾ ਵਾ, ਉਹ ਤਿਆਰ ਕੀਤੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਤੀਆਂ ਵਾਲੀਆਂ ਮਾਲਾ ਤਿਆਰ ਕੀਤੀ ਜਾ ਰਹੀ ਨੇ। ਇਸੇ ਤਰ੍ਹਾਂ ਫੁੱਲ ਜਿਹੜੇ ਨੇ, ਵੱਖਰੇ ਵੱਖਰੇ ਕਲਰ ਦੇ ਫੁੱਲ ਜਿਹੜੇ ਨੇ ਉਹ ਇਸ ਮਾਰਕੀਟ ਦੇ ਵਿੱਚ ਅਵੇਲੇਬਲ ਹੈਗੇ ਨੇ। ਕਿਸ ਤਰ੍ਹਾਂ ਦੇ ਆਰਡਰ ਆ ਰਹੇ ਨੇ, ਪੂਰੀ ਜਾਣਕਾਰੀ ਲੈ ਲੈਂਦੇ। ਸਾਡੇ ਨਾਲ ਦੁਕਾਨਦਾਰ ਮੌਜੂਦ ਨੇ। ਬਾਈ ਜੀ, ਅਯੋਧਿਆ ਰਾਮ ਮੰਦਿਰ ਨੂੰ ਲੈ ਕੇ ਦੇਸ਼ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਬਣਿਆ ਹੋਇਆ ਵਾ। ਫੁੱਲਾਂ ਵਾਲੀ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੇ ਆਰਡਰ ਆ ਰਹੇ ਨੇ ਇਸ ਵਕਤ?
ਸਾਰੇ ਮੰਦਰ, ਜਿੰਨੇ ਵੀ ਮੰਦਰ ਆ ਪੰਜਾਬ ਦੇ ਵਿੱਚ, ਉਹ ਸਾਰੇ ਹੀ ਸਜੇ ਹੋਏ ਐਰਤੀ। ਪਤਾ ਲੱਗੂਗਾ ਵੀ ਦੂਜੀ ਦੀਵਾਲੀ ਆਈ ਹੈ ਐਰਤੀ। ਪਹਿਲੀ ਵਾਰ ਜ਼ਿੰਦਗੀ ਸੁਣਨ ਚ ਆਏ ਵੀ ਦੂਸਰੀ ਦੀਵਾਲੀ ਆਈ ਹੈ ਪ੍ਰਭੂ ਰਾਮ ਜੀ ਦੇ ਕਰਕੇ। ਹਰ ਘਰ ਦੇ ਵਿੱਚ ਸਜਾਵਟ ਹੋਊਗੀ। ਹਰ ਬੰਦਾ ਜੈਸੇ ਦੀਵਾਲੀ ਨੂੰ ਲੈ ਕੇ ਜਾਂਦਾ ਫੁੱਲ, ਉਸ ਤੋਂ ਵੱਧ ਲੈ ਕੇ ਜਾਊਗੇ ਐਰਤੀ ਫੁੱਲ। ਬਹੁਤ ਮਾਨਤਾ ਕਰ ਰਹੇ ਫੁੱਲਾਂ ਦੀ ਵੀ ਲੋਕੀ ਹਰ ਪਾਸੇ, ਅੰਬਾਲੇ ਤੋਂ, ਬਠਿੰਡੇ ਤੋਂ, ਜਲੰਧਰ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਤੋਂ, ਹਰ ਸ਼ਹਿਰ ਦੇ ਵਿੱਚੋਂ ਫੋਨ ਆ ਰਹੇ ਆ, ਸਾਨੂੰ ਫੁੱਲ ਦਿਓ ਤਾਜ਼ੇ ਮੰਗਾ ਕੇ।
ਦੋ ਕੁ ਦਿਨ ਰਹਿ ਗਏ ਨੇ, ਕਿਸ ਤਰ੍ਹਾਂ ਦੇ ਆਰਡਰ ਨੇ? ਮੰਦਿਰ ਸੱਜ ਰਹੇ ਨੇ, ਘਰ ਸੱਜ ਰਹੇ ਨੇ, ਕਾਰੀਗਰਾਂ ਦੀ ਡਿਮਾਂਡ ਕਿੰਨੀ ਕੁ ਹੈਗੀ ਹੈ? ਕਾਰੀਗਰ ਵੀ ਕੋਈ ਐਕਸਟਰਾ ਲਗਾਏ ਗਏ ਨੇ, ਦਿਨ ਰਾਤ ਮਿਹਨਤ ਕਰ ਰਹੇ?
ਐਕਸਟਰਾ ਹਾਂਜੀ, ਕਾਰੀਗਰ ਮਿਲ ਨਹੀਂ ਰਹੇ, ਫਿਰ ਵੀ ਕਾਰੀਗਰ ਬਾਹਰੋਂ ਵੀ ਮੰਗਾ ਰਹੇ ਮੁੰਡੇ। ਆ ਦੇਖੋ, ਹੁਣ ਸਾਡੇ ਕੋਲ ਗੁਲਾਬ ਦੀਆਂ ਪੇਟੀਆਂ ਬਾਹਰੋਂ ਮੰਗਾਈਆਂ ਹੋਈਆਂ ਮੈਂ। ਉਹ ਗੇਂਦਾ ਦੇਖੋ ਕਿੰਨਾ ਮੰਗਾ ਗਿਆ, ਕਲਕੱਤੇ ਤੋਂ ਮੰਗਾਇਆ ਹੋਇਆ। ਆ ਜੈਪੁਰ ਤੋਂ ਗੇਂਦਾ ਮੰਗਾਇਆ ਵਾ, ਅਜਮੇਰ ਤੋਂ ਵਾਈਟ ਮੰਗਾਇਆ। ਗੁਲਾਬ ਆਪਣੇ ਖੇਤਾਂ ਦਾ ਦੋਰਾਹੇ ਲਾਇਆ ਨਾਮਧਾਰੀਆਂ ਦੇ।
ਹਾਰ ਬੜੇ ਖਾਸ ਤਿਆਰ ਕੀਤੇ ਜਾ ਰਹੇ ਨੇ, ਮੋਤੀਆਂ ਦੀਆਂ ਮਾਲਾ ਤਿਆਰ ਕੀਤੀਆਂ ਜਾ ਰਹੀਆਂ ਨੇ।
ਹਾਂਜੀ, ਆ ਮੋਤੀ, ਆ ਮੋਤੀ ਦੇਖੋ ਜੀ ਰੰਗ, ਆ ਦੇਖੋ ਮੋਤੀ ਮੰਗਾਏ ਆ, ਸਪੈਸ਼ਲ ਮੰਗਾਏ ਆ।
ਅੱਛਾ, ਇਹ ਗੋਲਡਨ ਟੱਚ ਵਿੱਚ ਜਾਂ ਕੁਝ ਜਿਵੇਂ ਹੀਰੇ ਵਰਗੇ ਮੋਤੀ ਹੁੰਦੇ।
ਹਾਂਜੀ, ਹੀਰੇ ਵਾਂਗੂ ਮੋਤੀ ਆ, ਪਤਾ ਲੱਗੇ ਵੀ ਦੀਵਾਲੀ ਨੂੰ ਹਰ ਇੱਕ ਤੋਂ ਇੱਕ ਵਧੀਆ ਹਾਰ ਬਣੇ ਜਾਣ। ਵੀ ਸੇਵਾ ਕਰਨ ਵਾਸਤੇ ਅਸੀਂ ਤਿਆਰ ਬੈਠੇ ਇਹਨਾਂ ਦੀ, ਰਾਮ ਜੀ ਦੀ। ਮੁੰਡੇ ਵੀ ਲਾਏ ਹੋਏ ਕਾਰੀਗਰ, ਇੱਕ ਤੋਂ ਇੱਕ ਮੁੰਡੇ ਮੰਗਾਏ, ਬਾਹਰੋਂ ਵੀ ਮੰਗਾਏ ਹੋਏ ਆ। ਅਸੀਂ ਕਹਿੰਦੇ ਹਾਂ ਵੀ ਦਿਲੋਂ ਕੰਮ ਕਰਕੇ ਦਈਏ ਹਰ ਬੰਦੇ ਨੂੰ, ਵੀ ਅਗਲਾ ਖੁਸ਼ ਹੋ ਜਾਵੇ ਦੀਵਾਲੀ ਵਾਲੇ ਦਿਨ ਵੀ ਸਾਨੂੰ ਕੋਈ ਚੀਜ਼ ਮਿਲ ਰਹੀ ਹੈ। ਗਿਫਟ ਦੇਣਾ, ਅਗਰ ਪ੍ਰਭੂ ਨੇ ਦਿੱਤਾ ਤਾਂ ਅਸੀਂ ਵੀ ਗਿਫਟ ਦੇਣਾ ਫੁੱਲਾਂ ਦਾ ਤੇ ਸਾਰਿਆਂ ਨੂੰ।
ਹਾਂ,
ਹਰ ਘਰ ਦੇ ਵਿੱਚ ਫੁੱਲ ਹੀ ਫੁੱਲ ਕਰ ਦਿੰਦੇ ਆ, ਹਰ ਮੰਦਿਰ 'ਚ ਫੁੱਲ ਹੀ ਫੁੱਲ ਕਰ ਦਿੰਦੇ ਆ।
ਫੁੱਲ ਦੀ ਰੇਟ ਕੁਝ ਵਧਾਏ ਗਏ ਨੇ ਕਿ ਫੁੱਲ ਜਿਹੜੇ ਮਾਰਕੀਟ 'ਚ ਉਸੇ ਰੇਟ 'ਚ ਮਿਲਦੇ ਉਸੇ?
ਜੋ ਰੇਟ ਆ ਰਿਹਾ ਉਸ ਤੋਂ ਰੇਟ ਘੱਟ ਹੀ ਦੇਵਾਂਗੇ ਅਰਤੀ ਲੋਕਾਂ ਨੂੰ।
ਇਹ ਸੇਵਾ ਤੁਸੀਂ ਨਾਲ ਲਗਾ।
ਸੇਵਾ ਲਾਣੀ ਆ ਜੀ। ਹਾਂਜੀ, ਨਾ ਤਾਂ ਨੇ ਬੋਲਿਆ ਵੀ ਸਾਰੇ ਮਿਲ ਕੇ, ਮਾਰਕੀਟ ਵਾਲੇ ਮਿਲ ਕੇ ਸੇਵਾ ਕਰੋ ਇੱਕ ਤਰ੍ਹਾਂ ਦੀ। ਵੱਧ ਰੇਟ ਕੋਈ ਫੁੱਲਾਂ ਦਾ ਨਹੀਂ ਲੈਣਾ ਆਪਾਂ, ਜੋ ਰੇਟ ਲੱਗ ਕੇ ਆ ਉਸ ਤੋਂ ਘੱਟ ਹੀ ਰੇਟ ਦੇਣਾ ਵਾ ਲੋਕਾਂ ਨੂੰ, ਹਰ ਬੰਦੇ ਨੂੰ।
ਬਹੁਤ ਸਾਰੇ ਲੋਕ ਅਯੋਧਿਆ ਦੇ ਵਿੱਚ ਜਾ ਰਹੇ ਨੇ, ਉਹਨਾਂ ਵੱਲੋਂ ਵੀ ਕੋਈ ਖਾਸ ਹਾਰ ਆਰਡਰ ਤਿਆਰ ਕੀਤੇ ਗਏ ਨੇ ਜਿਹੜੇ ਅਯੋਧਿਆ ਲੈ ਕੇ ਜਾਣਾ ਚਾਹੁੰਦੇ ਨੇ?
ਉਹ ਬਹੁਤ ਫੁੱਲ ਜਾ ਰਿਹਾ ਜੀ, ਘੱਟੋ ਘੱਟ ਨਹੀਂ ਤਾਂ 10 ਕੇ 15 ਕੈਂਟਰ ਗਏ ਆ ਜੀ ਫੁੱਲਾਂ ਦੇ ਹੀ, ਕਲਕੱਤੇ ਤੋਂ ਹੀ।
ਹਾਂ, ਅੱਛਾ ਜੀ।
ਪੰਜਾਬ ਚੋਂ ਆਪਣਾ ਗੁਲਾਬ ਜਾ ਰਿਹਾ, ਹਰ ਚੀਜ਼ ਜਾ ਰਹੀ ਹੈ ਜੀ। ਹਰ ਬੰਦੇ ਜਿਵੇਂ ਜਿਵੇਂ ਸੇਵਾ ਕਿਸੇ ਨੇ ਲਾਈ ਆ, ਲੰਗਰ ਦੀ ਲਾਈ ਆ, ਫੁੱਲਾਂ ਦੀ ਲਾਈ ਆ, ਹਰ ਬੰਦਾ ਸੇਵਾਦਾਰ, ਕੋਈ ਪਿੱਛੇ ਨਹੀਂ ਧਰਮ ਦੇ ਪਿੱਛੇ ਹਟਦਾ। ਹਰ ਧਰਮ ਵਾਲਾ ਬੰਦਾ ਲੱਗ ਰਿਹਾ। ਕੋਈ ਇਹ ਨਹੀਂ ਵੀ ਆਪਾਂ ਹਿੰਦੂ ਆ ਜਾਂ ਸਿੱਖ ਆ ਜਾਂ ਮੁਸਲਮਾਨ, ਹਰ ਬੰਦਾ ਕਹਿੰਦਾ ਮੈਂ ਸੇਵਾ ਕਰੂੰਗਾ ਜੀ, ਦਿਲੋਂ ਕਰੂੰਗਾ।
22 ਜਨਵਰੀ ਨੂੰ ਮੈਨੂੰ ਲੱਗਦਾ ਹਰ ਇੱਕ ਘਰ ਦੇ ਵਿੱਚ ਫੁੱਲਾਂ ਦੀਆਂ ਮਾਲਾ ਹੋਣਗੀਆਂ, ਫੁੱਲਾਂ ਨਾਲ ਸਜੇ ਹੋਣਗੇ, ਮੰਦਿਰ ਸਜੇ ਹੋਣਗੇ।
ਹਾਂਜੀ, ਜਿਵੇਂ ਦੀਵਾਲੀ ਸਜਾਈ ਤੇ ਉਦਾਂ ਹੀ ਸਜਾਣਾ ਦੁਬਾਰਾ ਦੀ। ਫਿਰ ਦੂਸਰੀ ਦੀਵਾਲੀ ਦਿਖਾਣੀ ਹੈ ਲੋਕਾਂ ਨੂੰ ਵੀ ਦੀਵਾਲੀ ਹੈ, ਦੀਵੇ ਜਗੂਗੇ, ਪਟਾਕੇ ਫੁੱਟੂਗੇ, ਫੁੱਲ ਹੀ ਫੁੱਲ ਕਰ ਦਿੰਦੇ, ਵਰਖਾ ਹੀ ਵਰਖਾ ਕਰਦੇ ਫੁੱਲਾਂ ਦੀ। ਪੰਜਾਬ 'ਚ ਹਰ ਸੜਕ ਤੇ ਫੁੱਲ ਹੀ ਫੁੱਲ ਕਰ ਦਿੰਦੇ ਆ, ਪਤਾ ਲੱਗ।
ਅੱਛਾ, ਇਹ ਗੁਲਦਸਤਿਆਂ ਦੇ ਵੀ ਕੁਝ ਖਾਸ ਆਰਡਰ ਆਏ ਨੇ, ਗੁਲਦਸਤੇ ਜਿਹੜੇ ਨੇ?
ਹਾਂਜੀ, ਹਰ ਬੰਦਾ ਗੁਲਦਸਤੇ ਦੇਊਗਾ ਜੀ, ਪ੍ਰਭੂ ਦੇ ਮੰਦਿਰਾਂ ਦੇ ਵਿੱਚ ਰੱਖੂਗਾ। ਇੱਕ ਤਰ੍ਹਾਂ ਦਾ ਜਨਮ ਦਿਨ ਜਿਵੇਂ ਮਨਾਇਆ ਜਾਂਦਾ, ਉਦਾਂ ਹੀ ਮਨਾਇਆ ਜਾਊਗਾ ਜੀ।
ਡਿਮਾਂਡ ਕਿਹੜੀ ਜ਼ਿਆਦਾ ਫੁੱਲ ਦੀ ਹੈਗੀ ਹੈ?
ਫੁੱਲ ਦੀ ਇਸ ਟਾਈਮ ਗੇਂਦਾ ਔਰ ਗੁਲਾਬ ਦੀ ਹੈਗੀ ਹੈ, ਹੋਰ ਹਾਰਾਂ ਦੀ ਡਿਮਾਂਡ ਹੈ ਜੀ। ਹਾਰ ਹੀ ਹਾਰ ਵਿਕਨੇ, ਜਿੰਨੇ ਵੀ ਹਾਰ ਦੀਵਾਲੀ ਨੂੰ ਵਿਕਦੇ ਆ, ਉਸ ਤੋਂ ਜ਼ਿਆਦਾ ਦੀਵਾਲੀ ਤੋਂ ਜ਼ਿਆਦਾ ਕਮਲ ਦੇ ਫੁੱਲ ਹੋਊਗੇ, ਕਮਲ ਵੀ ਵਿਕੂਗਾ ਐਤਕੀ ਜਿਵੇਂ।
ਤੁਸੀਂ ਆਰਡਰ ਦਿੱਤੇ ਨੇ ਮਾਰਕੀਟ ਦੇ ਵਿੱਚ ਵੀ, ਤੁਸੀਂ ਆਪਣੇ ਵੱਲੋਂ ਵੀ ਆਰਡਰ ਦਿੱਤੇ ਨੇ ਕਿ ਹਾਰ ਜ਼ਿਆਦਾ ਤੋਂ ਜ਼ਿਆਦਾ ਬਣ ਜਾਣ?
ਹਾਂਜੀ, ਅਸੀਂ ਵੀ ਮੰਗਾਏ, ਅਸੀਂ ਵੀ ਹੁਣ ਜਿਵੇਂ ਕਮਲ ਦਾ ਫੁੱਲ ਹੈ, ਲక్ష్ਮੀ ਨੂੰ ਚੜ੍ਹਦਾ ਹੀ ਐਤਕੀ ਰਾਮ ਜੀ ਦੇ ਕਰਕੇ ਵੀ ਕਮਲ ਮੰਗਾਇਆ ਗਿਆ।
ਇਹਨਾਂ ਪੇਟੀਆਂ ਦੇ ਵਿੱਚ ਕੀ ਹੈ, ਕਿਹੜਾ ਫੁੱਲ ਹੈਗਾ?
ਇਹ ਸਾਰਾ ਗੁਲਾਬ ਹੀ ਗੁਲਾਬ ਆਏ, ਕੋਟੇ ਤੋਂ ਆਇਆ ਹੋਇਆ, ਕੋਈ ਬਰੇਲੀ ਤੋਂ ਆਇਆ ਹੋਇਆ ਜੀ।
ਅੱਛਾ ਜੀ।
ਹਾਂਜੀ,
ਤੇ ਕੋਈ ਲੋਕਾਂ ਦੀ ਡਿਮਾਂਡ ਹੈਗੀ ਕਿ ਸਾਨੂੰ ਇਸ ਰਾਜ ਤੋਂ ਫੁੱਲ ਜਿਹੜੇ ਮੰਗਾਏ ਜਾਣ, ਉਹ ਸਾਨੂੰ ਵਧੀਆ ਲੱਗਦੇ ਨੇ?
ਇਸ ਟਾਈਮ ਤਾਂ ਜੀ ਦੇਖੋ ਬਾਹਰੋਂ ਤਾਂ ਮੰਗਾ ਰਹੇ ਨਾ, ਠੰਡ ਕਰਕੇ ਗੁਲਾਬ ਲੋਕਲ ਘੱਟ ਨਿਕਲ ਰਿਹਾ, ਤਾਂ ਕਰਕੇ ਸਾਨੂੰ ਬਾਹਰੋਂ ਮੰਗਾਉਣਾ ਪੈ ਰਿਹਾ।
ਬਾਹਰੋਂ ਮੰਗਾ ਲਓ।
ਲੋਕਾਂ ਦੀ ਡਿਮਾਂਡ ਪੂਰੀ ਕਰਕੇ ਦੇਣੀ ਦੇਣੀ, ਜਿੱਥੋਂ ਮਰਜ਼ੀ ਮੰਗਾ ਕੇ ਦੇਈਏ, ਭਾਵੇਂ ਬਾਈ ਏਅਰ ਮੰਗਾਈਏ, ਜਿੱਦਾਂ ਮਰਜ਼ੀ ਮੰਗਾਈਏ।
ਫੁੱਲ ਤਾਂ ਮੰਗ।
ਸੋ ਬਿਲਕੁਲ ਹਰ ਇੱਕ ਦੀ ਡਿਮਾਂਡ ਪੂਰੀ ਕੀਤੀ ਜਾ ਰਹੀ ਹੈ। ਇੱਥੇ ਕਸਟਮਰ ਵੀ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਤੁਸੀਂ ਹਾਰ ਦੇਖ ਰਹੇ ਹੋ, ਫੁੱਲ ਲੈਣ ਆਏ ਹੋ, ਇਹ 22 ਜਨਵਰੀ ਦੀ ਤਿਆਰੀ ਕਰ ਰਹੇ ਹੋ ਤੁਸੀਂ ਵੀ?
ਹਾਂਜੀ, 22 ਜਨਵਰੀ ਨੂੰ ਮਹਾ ਦੀਵਾਲੀ ਮਨਾਈ ਜਾਣੀ ਹੈ, ਪ੍ਰਭੂ ਰਾਮ ਜੀ ਦੀ ਜਿਹੜੀ ਕਿ ਮਹਿਮਾ ਦਾ ਗੁਣਗਾਨ ਹੋਣਾ। ਸੋ ਮੰਦਿਰ ਦੀ ਡੈਕੋਰੇਸ਼ਨ ਦੇ ਲਈ ਮੈਂ ਵੀ ਜੀ ਫੁੱਲ ਲੈਣ ਵਾਸਤੇ ਆਇਆ ਹੋਇਆ।
ਕਿਸ ਤਰ੍ਹਾਂ ਦੇ ਆਰਡਰ ਜਿਹੜੇ ਤੁਸੀਂ ਦਿੱਤੇ ਨੇ, ਘਰ ਵੀ ਸਜਾ ਰਹੇ ਹੋ ਆਪਣੇ ਨਾਲ ਨਾਲ?
ਹਾਂਜੀ, ਘਰ ਦੇ ਵਿੱਚ ਵੀ ਦੀਵਾਲੀ ਵਰਗਾ ਜਸ਼ਨ ਹੈਗਾ ਆ ਲੜੀਆਂ ਦੇ ਨਾਲ। ਖਾਸ ਕਰਕੇ ਹੁਣ ਗੁਲਾਬ ਤੇ ਗੇਂਦੇ ਦੇ ਫੁੱਲਾਂ ਦਾ ਆਰਡਰ ਦਿੱਤਾ ਤੇ ਇਹ ਮਾਲਾ ਬਹੁਤ ਮੈਨੂੰ ਵਧੀਆ ਲੱਗੀ ਹੈ। ਦੇਖੋ ਕਿੰਨੀ ਸੋਹਣੀ ਦਿੱਖ ਹੈਗੀ ਹੈ, ਗੁਲਾਬ ਦੇ ਫੁੱਲਾਂ ਦੇ ਨਾਲ ਗੁੰਦੀ ਹੋਈ ਹੈ। ਇਹ ਵਧੀਆ ਹੈਗੇ, ਮੂਰਤੀ ਦੇ ਉੱਪਰ ਜਦੋਂ ਪਾਵਾਂਗੇ ਤਾਂ ਵਧੀਆ ਸੋਹਣੀ ਲੱਗੂਗੀ ਰਾਮ ਜੀ ਦੇ ਗਲੇ 'ਚ।
ਸੋ ਬਿਲਕੁਲ ਜਦੋਂ ਰਾਮ ਜੀ ਦੀ ਮੂਰਤੀ ਦੇ ਉੱਤੇ ਮਾਲਾ ਪਾਈ ਜਾਵੇਗੀ ਤਾਂ ਇੱਕ ਰੂਪ ਜਿਹੜਾ ਵਾ ਉਹ ਅਲੱਗ ਹੀ ਨਿਕਲੇਗਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੈਵੀ ਮਾਲਾ ਜਿਹੜੀ ਹੈਗੀ ਨੇ, ਗੁਲਾਬ ਦੇ ਫੁੱਲ ਇਹਦੇ ਵਿੱਚ ਲਗਾਏ ਗਏ ਨੇ, ਮੋਤੀ ਜਿਵੇਂ ਕਿ ਖਾਸ ਕਰ ਰਹੇ ਕਿ ਮੋਤੀ ਦੀ ਮਾਲਾ ਜਿਹੜੀਆਂ ਵਾ ਵਿਸ਼ੇਸ਼ ਤਿਆਰ ਕੀਤੀਆਂ ਜਾ ਰਹੀਆਂ ਨੇ। ਦੁਕਾਨਾਂ ਦੇ ਆਰਡਰ ਜਿਹੜੇ ਨੇ ਵੱਡੀ ਤਾਦਾਦ ਦੇ ਵਿੱਚ ਇੱਥੇ ਮਿਲ ਰਹੇ ਨੇ। ਵੱਖ-ਵੱਖ ਫੁੱਲ ਜਿਹੜੇ ਨੇ ਰਾਜਾਂ ਤੋਂ ਮੰਗਾਏ ਗਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪੇਟੀਆਂ ਦੀ ਪੇਟੀਆਂ ਜਿਹੜੀਆਂ ਫੁੱਲਾਂ ਦੀ ਇੱਥੇ ਪਹੁੰਚ ਰਹੀਆਂ ਨੇ। ਸੋ ਹਰ ਇੱਕ ਜਿਹੜੇ ਰਾਮ ਭਗਤ ਨੇ ਜੋ ਪ੍ਰਭੂ ਸ਼੍ਰੀ ਰਾਮ ਜੀ ਦਾ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਬਿਲਕੁਲ ਤਿਆਰ ਬੈਠੇ ਨੇ। ਸੋ ਉਹਨਾਂ ਵੱਲੋਂ ਇੱਕ ਖਾਸ ਆਰਡਰ ਜਿਹੜੇ ਨੇ ਤਿਆਰ ਦਿੱਤੇ ਜਾ ਰਹੇ ਨੇ। ਮਾਰਕੀਟ ਦੇ ਵਿੱਚ ਵੀ ਫੁੱਲਾਂ ਦੀ ਡਿਮਾਂਡ ਜਿਹੜੀ ਹੈ ਵੱਡੀ ਤਾਦਾਦ ਦੇ ਵਿੱਚ ਹੈਗੀ ਹੈ। ਖਾਸ ਕਰ ਮੋਤੀਆਂ ਦੇ ਹਾਰ, ਗੁਲਦਸਤੇ ਜਿਹੜੇ ਨੇ ਉਹ ਆਰਡਰ ਤੇ ਦਿੱਤੇ ਜਾ ਰਹੇ ਨੇ। ਲੋਕ 22 ਜਨਵਰੀ ਨੂੰ ਤਿਆਰੀ ਕਰ ਰਹੇ ਨੇ, ਇੰਤਜ਼ਾਰ ਹੋ ਰਹੇ ਨੇ, ਇਹ ਐਡਵਾਂਸ ਜਿਹੜੇ ਲੈ ਕੇ ਜਾ ਰਹੇ ਨੇ।
ਹਾਂਜੀ, ਐਡਵਾਂਸ ਹੀ ਲੈ ਕੇ ਜਾ ਰਹੇ ਫੁੱਲ, ਦੇਖੋ ਜੀ ਵੀ ਉਹ ਮਹਿੰਗਾ ਨਾ ਹੋ ਜਾਵੇ, ਉਹਨਾਂ ਨੂੰ ਡਰ ਹੈ, ਉਹਦੇ ਕਰਕੇ ਐਡਵਾਂਸ ਹੀ ਲੈ ਰਹੇ ਆ, ਮਗਰ ਮਹਿੰਗਾ ਕਰਨ ਦਾ ਨਹੀਂ ਅਸੀਂ ਬਿਲਕੁਲ ਵੀ ਫੁੱਲ।
ਸੋ ਬਿਲਕੁਲ ਜਿਵੇਂ ਕਿ ਦੱਸ ਰਹੇ ਨੇ ਕਿ
ਜਿੰਨੀ ਮਰਜ਼ੀ ਤੇਜ਼ੀ ਆ ਜਾਵੇ, ਉਹੀ ਰੇਟ ਦੇਵਾਂਗੇ ਜਿਹੜਾ ਰੇਟ ਅੱਜ ਵੇਚ ਰਹੇ ਆ।
ਐਡਵਾਂਸ ਇਸ ਕਰਕੇ ਲੈ ਕੇ ਜਾ ਰਹੇ ਕਿਤੇ ਮਹਿੰਗਾ ਨਾ ਹੋ ਜਾਏ, ਪਰ ਤੁਹਾਡੇ ਵੱਲੋਂ ਮਹਿੰਗਾ ਨਹੀਂ ਹੋਵੇਗਾ।
ਹਾਂਜੀ, ਹਰ ਵਾਰ ਹੁੰਦਾ ਨਾ ਦੀਵਾਲੀ ਨੂੰ, ਹਾਂ, ਹਰ ਦੀਵਾਲੀ ਨੂੰ ਮਹਿੰਗਾ ਹੁੰਦਾ ਹੈ, ਐਤਕੀ ਮਹਿੰਗਾ ਨਹੀਂ ਹੋਣ ਦੇਵਾਂਗੇ। ਸਾਨੂੰ ਵੀ ਖੁਸ਼ੀ ਹੋਈ ਹੈ ਰਾਮ ਜੀ ਦੀ। ਮੰਦਿਰ ਦੇ ਵਿੱਚ ਮੰਦਿਰ ਬਣਿਆ ਵਾ ਅਯੋਧਿਆ ਦੇ ਵਿੱਚ, ਹਾਂਜੀ, ਬਣਾਇਆ ਗਿਆ, ਬਹੁਤ ਵਧੀਆ ਕੀਤਾ ਵਾ ਹਰ ਮੰਦਿਰ ਵਿੱਚ ਕੰਮ।
ਸੋ ਬਿਲਕੁਲ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ 22 ਜਨਵਰੀ ਨੂੰ। ਵੱਡੀ ਤਾਦਾਦ ਦੇ ਵਿੱਚ ਫੁੱਲਾਂ ਦੇ ਆਰਡਰ ਆ ਰਹੇ ਨੇ, ਜਿਵੇਂ ਕਿ ਦੱਸ ਰਹੇ ਨੇ ਕਿ ਐਡਵਾਂਸ ਲੋਕ ਲੈ ਕੇ ਜਾ ਰਹੇ ਨੇ। ਕਿਤੇ ਲੋਕਾਂ ਨੂੰ ਡਰ ਹੈ ਕਿ ਫੁੱਲ ਮਹਿੰਗੇ ਨਾ ਹੋ ਜਾਣ, ਪਰ ਫੁੱਲਾਂ ਦੀ ਮਾਰਕੀਟ ਜਿਹੜੀ ਹੋਲਸੇਲ ਮਾਰਕੀਟ ਆ ਉਹਨਾਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਫੁੱਲ ਮਹਿੰਗਾ ਨਹੀਂ ਹੋਵੇਗਾ। ਹਾਲਾਂਕਿ ਘੱਟ ਰੇਟ ਦੇ ਵਿੱਚ ਫੁੱਲ ਜਿਹੜੇ ਨੇ ਉਹ ਦਿੱਤੇ ਜਾਣਗੇ। ਖਾਸ ਕਰ ਇਹ ਮਾਲਾਵਾਂ ਜਿਹੜੀਆਂ ਵਿਸ਼ੇਸ਼ ਮੋਤੀ ਦੇ ਤਿਆਰ ਕੀਤੀਆਂ ਗਈਆਂ ਨੇ, ਇਹਨਾਂ ਦੇ ਆਰਡਰ ਜਿਹੜੇ ਨੇ ਖਾਸ ਕਰ ਇਸ ਵਾਰ ਜਿਹੜੇ ਨੇ ਮਿਲ ਰਹੇ ਨੇ। ਸੋ ਦੂਸਰੀ ਦੀਵਾਲੀ 22 ਜਨਵਰੀ ਨੂੰ ਹੋਣ ਜਾ ਰਹੀ ਆ। ਸ਼੍ਰੀ ਰਾਮ ਜੀ ਦਾ ਮੰਦਿਰ, ਭਵਿਆ ਮੰਦਿਰ ਜੋ ਤਿਆਰ ਹੋ ਰਿਹਾ ਵਾ ਅਯੋਧਿਆ ਦੇ ਵਿੱਚ, ਉਸ ਨੂੰ ਲੈ ਕੇ ਵਿਸ਼ੇਸ਼ ਕਾਰਜਕ੍ਰਮ ਅਯੋਧਿਆ ਦੇ ਵਿੱਚ ਰੱਖਿਆ ਗਿਆ ਵਾ। ਇਸੇ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਇਹ ਕਾਰਜਕ੍ਰਮ ਜਿਹੜੇ ਨੇ ਹਰ ਇੱਕ ਘਰ ਦੇ ਵਿੱਚ, ਹਰ ਇੱਕ ਮੰਦਿਰ ਦੇ ਵਿੱਚ ਹੋਣ ਜਾ ਰਹੇ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ਲੁਧਿਆਣਾ।